ਸਭ ਤੋਂ ਪਹਿਲਾਂ ਤਾਂ ਮੈਂ BBN network ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਰਕਾਰ ਦੀਆਂ ਜੋ ਵੀ ਲੋਕਾਂ ਦੀਆਂ ਸਹੂਲਤਾਂ ਲਈ ਸਕੀਮਜ਼ ਨੇਗੀਆਂ, ਚਾਹੇ ਰੈਣ ਬਸੇਰੇ ਦੀ ਸਕੀਮ ਹੈ, ਚਾਹੇ PMAY ਜੋ ਸਰਕਾਰ ਵੱਲੋਂ ਲੋਕਾਂ ਨੂੰ ਕੱਚੇ ਘਰਾਂ ਪ੍ਰੋਵਾਈਡ ਕਰਾਉਣ, ਪੱਕੇ ਘਰ ਪ੍ਰੋਵਾਈਡ ਕਰਾਉਣੇ ਕੱਚੇ ਘਰ ਵਾਲਿਆਂ ਦੇ, ਇਹ ਦਿੱਤੀ ਜਾ ਰਹੀ ਹੈ। ਇਹਨਾਂ ਨੂੰ ਤੁਸੀਂ ਕਵਰੇਜ ਕਰ ਰਹੇ ਹੋ। ਮੈਂ ਧੰਨਵਾਦ ਕਰਦਾ ਮੈਡਮ ਦਾ, ਉੱਪਲ ਸਾਹਿਬ ਦਾ, ਜਿਨ੍ਹਾਂ ਨੇ ਇਹ ਉਦਮ ਕੀਤਾ, ਉਪਰਾਲਾ ਕੀਤਾ ਹੈ ਲੋਕਾਂ ਤੱਕ ਇਹ ਸਰਕਾਰ ਦੀ ਆਵਾਜ਼ ਪਹੁੰਚਾਉਣ ਦਾ। ਦੂਸਰੀ ਗੱਲ, ਜੋ ਇਹ ਨਾਈਟ ਸ਼ੈਲਟਰ ਹੈ, ਰੈਣ ਬਸੇਰਾ ਹੈ, ਇਹਦੇ ਵਿੱਚ ਸਾਡੇ ਕੋਲ 50 ਬੈੱਡ ਨੇ, ਦੋ ਰੂਮ ਨੇ, 25 ਲੇਡੀਜ਼ ਲਈ, 25 ਜੈਂਟਸ ਲਈ। ਕੋਈ ਵੀ ਜਿਹਦੇ ਕੋਲ ਛੱਤ ਨਹੀਂ ਹੈ, ਕੋਈ ਬੇਘਰਾ ਹੈ, ਮਤਲਬ ਕਿਸੇ ਦੀ ਕੋਈ ਯਾਤਰੀ ਦੀ ਟ੍ਰੇਨ ਨਿਕਲ ਗਈ, ਰਾਤ ਨੂੰ ਪੈਣ ਦਾ ਪ੍ਰਬੰਧ ਨਹੀਂ ਹੈ, ਕਿਸੇ ਦੀ ਬੱਸ ਨਿਕਲ ਗਈ, ਲੇਟ ਹੈ, ਉਹਦੇ ਕੋਲੇ ਰਹਿਣ ਦਾ ਪ੍ਰਬੰਧ ਨਹੀਂ ਹੈ, ਤਾਂ ਆਪਣੇ ਹਰ bus stand, railway station, other other ਜਗ੍ਹਾ ਦੇ ਉੱਤੇ ਫਲੈਕਸਾਂ ਵਗੈਰਾ, ਬੈਨਰ ਲਗਾਏ ਹੋਏ ਨੇ। ਨੰਬਰ ਨੋਡਲ ਅਫਸਰ ਦਾ, ਕੇਅਰ ਟੇਕਰ ਮੇਰਾ ਆਪਦਾ ਖੁਦ ਦਾ ਨੰਬਰ ਦਿੱਤਾ ਹੋਇਆ ਹੈ, 7009278433, 7009278433, ਗੋਬਿੰਦਪਾਲ। ਜਦੋਂ ਵੀ ਤੁਹਾਨੂੰ ਰਾਤ ਨੂੰ ਕੋਈ ਰੋਡ ਦੇ ਉੱਤੇ ਜਿਸ ਦੇ ਉੱਤੇ ਸਿਰ ਤੇ ਛੱਤ ਨਹੀਂ ਹੈ, ਬੇਘਰ ਮਿਲਦਾ ਹੈ, ਤਾਂ ਮੇਰੇ ਨਾਲ ਕਿਸੇ ਟਾਈਮ ਵੀ ਐਨੀ ਅਦਰ ਸੰਪਰਕ ਕੀਤਾ ਜਾ ਸਕਦਾ। ਉਹਦੇ ਰਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਹੈ। ਸਰਦੀ ਦੇ ਵਿੱਚ ਗੀਜ਼ਰ ਦੀ ਨਹਾਉਣ ਵਾਸਤੇ ਔਰ ਰਾਤ ਨੂੰ ਹੀਟਰ ਦੀ, ਰਜ਼ਾਈਆਂ ਦੀ, ਕੰਬਲਾਂ ਦੀ ਸਾਰੀ ਐਟੋ ਪੂਰੀ ਫੈਸਿਲਿਟੀ ਦਿੱਤੀ ਜਾਂਦੀ ਹੈ। ਔਰ ਜੋ ਵੀ ਅੱਗੇ ਅੱਗੇ ਹੋਰ ਵੀ ਕੋਈ ਕਿਸ ਤਰ੍ਹਾਂ ਦੀ ਕਿਸੇ ਨੂੰ ਕੋਈ ਫੈਸਿਲਿਟੀ ਚਾਹੀਦੀ ਹੁੰਦੀ ਹੈ, ਤਾਂ ਉਹ ਦਿੱਤੀ ਜਾ ਰਹੀ ਹੈਗੀ ਮੈਡਮ।